ਨੀ ਭੈਣੇ, ਤੂੰ ਕਿਉਂ ਮਾਪਿਆਂ ਦੀ ਇੱਜ਼ਤ ਰੋਲਣ ਪਈ ਆ ਹੁਣ? ਤੂੰ ਕੀ ਲੈਣਾ ਇਹੋ ਜਿਹੇ ਕੰਮਾਂ ਤੋਂ ਤੂੰ?
ਨਹੀਂ ਨਹੀਂ ਭੈਣ, ਮੇਰਾ ਨਹੀਂ ਸਰਦਾ, ਮੈਂ ਉਹਨੂੰ ਬਹੁਤ ਪਿਆਰ ਕਰਦੀ, ਮੈਂ ਤਾਂ ਜਾਣਾ ਹੀ ਜਾਣਾ, ਮੈਂ ਉਹਦੇ ਬਿਨਾਂ ਰਹਿ ਨਹੀਂ ਸਕਦੀ।
ਤੇ ਕਿਉਂ ਮਾਪਿਆਂ ਦੀ ਇੱਜ਼ਤ ਰੋਲਦੀ ਆ ਫਿਰ ਤੂੰ?
ਨਹੀਂ, ਗੱਲ ਦੀ ਤਾਂ ਰੋਲਦੀ, ਪਰ ਮੈਂ ਉਹਦੇ ਬਿਨਾਂ ਰਹਿ ਨਹੀਂ ਸਕਦੀ ਗੀ। ਠੀਕ ਆ ਨਾ, ਮੈਂ ਜਾਣਾ ਹੀ ਜਾਣਾ।
ਤੇ ਉਹ ਤਿਆਰ ਆ ਹੁਣ ਤੈਨੂੰ ਲਿਜਾਣ ਨੂੰ?
ਹੈ ਹਾਂ, ਉਹ ਲਿਜਾਣ ਨੂੰ ਤਿਆਰ ਆ, ਮੈਂ ਤਾਂ ਜਾਣਾ ਹੀ ਜਾਣਾ, ਮੈਂ ਨਹੀਂ ਰਹਿ ਸਕਦੀ।
ਚਲ ਦੇਖ ਲੈ ਭੈਣੇ, ਉਹ ਤਾਂ ਤੈਨੂੰ ਹੁਣ ਸਮਝਾਉਂਦੇ ਆ, ਕਿਉਂ ਮਾਪਿਆਂ ਦੀ ਇੱਜ਼ਤ ਰੋਲਦੀ ਆ ਤੂੰ?
ਮੇਰਾ ਸਰਦਾ ਹੀ ਨਹੀਂ ਉਹਦੇ ਤੋਂ ਬਿਨਾਂ।
ਚੱਲ ਭੈਣੇ, ਦੇਖ ਲੈ ਫਿਰ। ਹੁਣ ਤੂੰ ਨਹੀਂ ਰੁਕਣਾਗਾ ਫਿਰ?
ਨਹੀਂ ਭੈਣੇ, ਮੈਂ ਨਹੀਂ ਰੁਕਣਾ, ਮੈਂ ਜਾਣਾ, ਠੀਕ ਆ, ਮੈਨੂੰ ਨਾ ਰੋਕ ਤੂੰ।
ਪਹਿਲਾਂ ਸੋਚ ਲੈ ਤੂੰ ਹੁਣ।
ਨਹੀਂ, ਮੈਂ ਤਾਂ ਸੋਚ ਲਿਆ ਜਿਹੜਾ ਕੁਛ ਸੋਚਣਾ ਸੀ, ਮੈਨੂੰ ਜਾਣ ਦੇ ਤੂੰ।
ਚੱਲ ਠੀਕ ਆ ਭੈਣੇ, ਫਿਰ ਆਪਦੀ ਮਰਜ਼ੀ ਕਰ।
ਭੈਣ ਚੋ ਆ ਕਿੱਧਰ ਤੁਰੀ ਆਉਂਦੀ ਆ ਬਲਾ? ਇਹਨੂੰ ਕੀ ਹੋ ਗਿਆ? ਝੋਲਾ ਝਾਲਾ ਹੱਥ 'ਚ ਫੜਿਆ ਤੇ ਤੇਰਾ ਕਿੱਧਰ ਮੂੰਹ ਚੱਕਿਆ?
ਮੈਨੂੰ ਨਹੀਂ ਪਤਾ, ਮੈਨੂੰ ਤਾਂ ਭਜਾ ਕੇ ਲੈ ਕੇ ਚੱਲ। ਮੈਂ ਨਹੀਂ ਜਾਣਾ, ਮੈਂ ਤਾਂ ਆ ਬੈਠੀ।
ਨਹੀਂ, ਤੈਨੂੰ ਭਜਾ ਕੇ ਮੈਂ ਕਿੱਥੇ ਲੈ ਕੇ ਚੱਲਾਂ? ਕਿਉਂ ਮਾਂ ਪਿਓ ਦੀ ਇੱਜ਼ਤ ਰੋਲਦੀ ਆ ਤੂੰ? ਤੂੰ ਘਰੇ ਵਾਪਸ ਜਾ ਵੜਾ।
ਨਹੀਂ, ਮੈਂ ਨਹੀਂ ਜਾਣਾ, ਮੈਨੂੰ ਤਾਂ ਭਜਾ ਕੇ ਲੈ ਚੱਲ, ਮੈਂ ਨਹੀਂ ਰਹਿਣਾ ਗਾ।
ਉਹ ਮੈਂ ਤੈਨੂੰ ਹੁਣ ਵੀ ਕਹਿਣਾ, ਕੋਈ ਵਿੱਚ ਸੰਨ ਚ ਵਿਚੋਲਾ ਵਿਚੂਲਾ ਪਾ ਕੇ ਤੇ ਕੋਈ ਨਹੀਂ ਗੱਲ ਸਿਰੇ ਲਾ ਲਾਂਗੇ ਕਿ ਨਾ ਨਾ ਤਾਂ ਉਹਨਾਂ ਦੀ ਇੱਜ਼ਤ ਰੋਲ ਤੇ ਨਾ ਮੇਰੇ ਕੋਲੇ ਵੀ ਹੈਗਾ ਕੋਈ। ਮੈਂ ਤੈਨੂੰ ਲੈ ਕੇ ਕਿੱਥੇ ਜਾਵਾਂ ਭਜਾ ਕੇ?
ਨਾ, ਮੈਂ ਘਰੋਂ ਆ ਗਈ ਆ, ਮੈਂ ਤਾਂ ਲੈ ਕੇ ਚੱਲ ਮੈਨੂੰ ਆਪਦੇ ਘਰ।
ਤੈਨੂੰ ਪਤਾ ਮੈਂ ਭਜਾ ਕੇ ਨਹੀਂ ਲਿਜਾ ਸਕਦਾ।
ਮੈਂ ਨਹੀਂ ਰਹਿਣਾ, ਮੈਂ ਤਾਂ ਆ ਗਈ ਘਰੋਂ ਲੀੜੇ ਚੱਕ ਕੇ।
ਤੈਨੂੰ ਪਤਾ ਮੈਂ ਨਹੀਂ ਭਜਾ ਕੇ ਲਿਜਾ ਸਕਦਾ।
ਮੈਨੂੰ ਨਹੀਂ ਪਤਾ, ਮੈਨੂੰ ਤਾਂ ਲੈ ਕੇ ਜਾ ਭਜਾ ਕੇ। ਨਹੀਂ, ਮੈਂ ਨਹੀਂ ਸਰਦਾ।
ਨਹੀਂ ਨਹੀਂ ਸਰਦਾ ਤੇਰਾ ਹੁਣ? ਚੱਲ ਫਿਰ ਤੈਨੂੰ ਹੁਣ ਭਜਾ ਕੇ ਹੀ ਲੈ ਕੇ ਜਾਵਾਂ ਮੈਂ। ਹਾਂ, ਤੈਨੂੰ ਮੈਂ ਦੱਸਿਆ ਮੈਂ ਭਜਾ ਕੇ ਨਹੀਂ ਲਿਜਾ ਸਕਦਾ, ਤੋਰ ਕੇ ਲਿਜਾ ਕੇ ਜਾਊਂਗਾ ਤੈਨੂੰ।